ਸਰ ਇਹ ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਹੈ ਨਾ ਇਹਦੇ ਵਿੱਚ ਜਿਹੜੇ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਦਿਨ ਰਾਤ ਇੱਕ ਮਿਹਨਤ ਕਰ ਰਹੇ ਨੇ ਕਿ ਜਿਹੜੀ ਇਹ ਨਸ਼ੇ ਦੀ ਜੜ੍ਹ ਹੈ ਨਾ ਇਹਨਾਂ ਨੂੰ ਖਤਮ ਕੀਤਾ ਜਾਵੇ ਵੇਖੋ ਪੁਲਿਸ ਜਿਹੜੀ ਉਹ ਇੰਨੀ ਕੋ ਟੈਨਸ਼ਨ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਫਸਰ ਜਿਹੜੇ ਨੇ ਘਰ ਘਰ ਜਾ ਕੇ ਜਿਹੜੀਆਂ ਕਮੇਟੀਆਂ ਬਣੀਆਂ ਨੇ ਜ਼ਿਲ੍ਹਾ ਲੈਵਲ ਤੇ ਉਹਨਾਂ ਦੇ ਜਾ ਕੇ ਜਿਹੜੇ ਵੀ ਗਰੁੱਪ ਬਣੇ ਨੇ ਉਹਨਾਂ ਨੂੰ ਜਾ ਕੇ ਜਾਗਰੂਤ ਕਰ ਰਹੇ ਨੇ ਕਿ ਜਿਹੜੇ ਆਪਣੇ ਬੱਚੇ ਨੇ ਜਿਹੜੇ ਉਹਨਾਂ ਦੀਆਂ ਅੱਗੇ ਦੀ ਅੱਗੇ ਪੀੜੀਆਂ ਖਤਮ ਹੋ ਰੀਆਂ ਨੇ ਇਹਨਾਂ ਨੂੰ ਆਪਾਂ ਜੜ ਤੋਂ ਖਤਮ ਕਰੀਏ ਤੇ ਮੈਂ ਇਹ ਸਮਝਦਾ ਜੀ ਕਿ ਲੋਕਾਂ ਨੂੰ ਵੀ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਕਿ ਵੇਖੋ ਉਹ ਦਿਨ ਰਾਤ ਆਪਣੇ ਵਾਸਤੇ ਇੰਨਾ ਕੁਝ ਕਰ ਰਹੇ ਨੇ ਤੇ ਜੇ ਆਪਾਂ ਉਹਨਾਂ ਦਾ ਸਹਿਯੋਗ ਨਹੀਂ ਕਰਦੇ ਤੇ ਇਹ ਜਿਹੜੀ ਬੁਰਾਈ ਏ ਇਹਨੂੰ ਜੜ ਤੋਂ ਖਤਮ ਨਹੀਂ ਕਰ ਸਕਦੇ ਮੈਂ ਧੰਨਵਾਦ ਕਰਦਾ ਜੀ ਡੀਐਸਪੀ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਆਪਣਾ ਐਸਐਸਪੀ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ ਏ ਉਹ ਇੰਸਪੈਕਟਰ ਸਾਹਿਬ ਨੂੰ ਕਹਿ ਰਹੇ ਨੇ ਇੰਸਪੈਕਟਰ ਸਾਹਿਬ ਨੇ ਜਿਹੜੇ ਸਿਟੀ ਦੇ ਔਰ ਜ਼ਿਲੇ ਲੈਵਲ ਦੀ ਜਿੰਨੀ ਵੀ ਫਰੋਸਪੁਰ ਦੀ ਟੀਮ ਹੈ ਉਹ ਬਹੁਤ ਹੀ ਮਿਹਨਤ ਕਰ ਰਹੀ ਹੈ ਨੇ ਇਸ ਜੜ ਨੂੰ ਖਤਮ ਕਰਨ ਵਾਸਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਦਿਸ਼ਾ ਨਿਰਦੇਸ਼ਾਂ ਤੇ ਹਰੇਕ ਪਿੰਡ ਵਿੱਚ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਪਿੰਡ ਦੇ ਹੀ ਪੰਜ ਤੋਂ ਲੈ ਕੇ 10 ਲੋਕਾਂ ਤੱਕ ਇੱਕ ਕਮੇਟੀ ਬਣਾਈ ਗਈ ਹੈ ਜਿਹੜੇ ਵੱਖ-ਵੱਖ ਅਧਾਰਿਆਂ ਨਾਲ ਸੰਬੰਧਿਤ ਹਨ ਜਿਵੇਂ ਕਿ ਕੁਝ ਬਿਜ਼ਨਸਮੈਨ ਹੈ ਕੋਈ ਖੇਤੀਬਾੜੀ ਕਰਦਾ ਹੈ ਕੋਈ ਨੌਕਰੀ ਕਰਦਾ ਉਹਨਾਂ ਸਾਰਿਆਂ ਦੇ ਨਾਲ ਐਸਐਚਓ ਲੈਵਲ ਤੇ ਡੀਐਸਪੀ ਲੈਵਲ ਤੇ ਅਸੀਂ ਪਿੰਡ-ਪਿੰਡ ਜਾ ਕੇ ਮੀਟਿੰਗ ਕਰਾਂਗੇ ਔਰ ਇਹਨਾਂ ਕਮੇਟੀ ਦਾ ਬਣਾਉਣ ਦਾ ਮੰਤਵ ਹੀ ਹੈ ਤਾਂਕਿ ਪੁਲਿਸ ਦਾ ਔਰ ਲੋਕਾਂ ਦਾ ਆਪਸ ਦੇ ਵਿੱਚ ਤਾਲਮੇਲ ਵਧੇ ਸਹਿਯੋਗ ਵਧੇ ਅਤੇ ਪੁਲਿਸ ਨੂੰ ਗਰਾਊਂਡ ਲੈਵਲ ਤੋਂ ਇਨਫੋਰਮੇਸ਼ਨ ਮਿਲੇ ਔਰ ਇਹਨਾਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਵੱਡੀ ਹੈ ਉਹਨੂੰ ਅਸੀਂ ਜੜ ਤੋਂ ਖਤਮ ਕਰਾਂਗੇ ਕਿਉਂਕਿ ਇਹ ਇੱਕ ਸਮਾਜਿਕ ਬੁਰਾਈ ਹੈ ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਹੀਂ ਹੁੰਦਾ ਨਾਲ ਇਹ ਖਤਮ ਨਹੀਂ ਕੀਤੀ ਜਾ ਸਕਦੀ ਸਰ ਇੱਕ ਨਵੀਆਂ ਦਾ ਨਾਂ ਕੀ ਹੈ ਇਹ ਵਿਲੇਜ ਲੈਵਲ ਡਿਫੈਂਸ ਕਮੇਟੀ ਹੈ ਜਿਹਦੇ ਵਿੱਚ ਅਸੀਂ ਵਿਅਕਤੀਆਂ ਨੂੰ ਆਪਣੇ ਨਾਲ ਜੋੜਿਆ ਹੈ ਔਰ ਖਾਸ ਕਰਕੇ ਫਿਰੋਜ਼ਪੁਰ ਪੁਲਸ ਨੇ ਮੈਡਮ ਮੁਖੀ ਐਸਐਸਪੀ ਮੁਖੀ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਉਹਨਾਂ ਨੇ ਇੱਕ ਨਵਿਕਲੀ ਪਹਿਲ ਦੇ ਨਾਂ ਦੀ ਮੁਹਿੰਮ ਚਲਾਈ ਹੈ ਜਿਹਦੇ ਵਿੱਚ ਉਹਨਾਂ ਨੇ ਔਰਤਾਂ ਨੂੰ ਅੱਗੇ ਲਿਆਂਦਾ ਹੈ ਔਰਤਾਂ ਨੂੰ ਆਪਣੇ ਨਾਲ ਲਾਇਆ ਹੈ ਅੱਗੇ ਅੱਜ ਤੱਕ ਕੋਈ ਇਹੋ ਜੀ ਵਿਲੇਜ ਲੈਵਲ ਤੇ ਕੋਈ ਸੈਮੀਨਾਰ ਜਾਂ ਇਹੋ ਜੇ ਨਹੀਂ ਬਣੇ ਸੀ ਜਿੱਥੇ ਔਰਤਾਂ ਨੂੰ ਪਹਿਲ ਦਿੱਤੀ ਜਾਂਦੀ ਸੀ ਉਹਨਾਂ ਦਾ ਮੰਨਣਾ ਹੈ ਕਿ ਜੇ ਔਰਤਾਂ ਨੂੰ ਵੀ ਡਰਗ ਦੇ ਖਿਲਾਫ ਠੀਕ ਹੈ ਇੱਕ ਮੰਤਵ ਨੂੰ ਲੈ ਕੇ ਇਸ ਨੂੰ ਜੜੋਂ ਖਤਮ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ ਹੈ ਕਿਉਂਕਿ ਇੱਕ ਔਰਤ ਦਾ ਪਤੀ ਉਹਦਾ ਲੜਕਾ ਜੇਕਰ ਨਸ਼ਾ ਕਰਦਾ ਹੈ ਤਾਂ ਸਭ ਤੋਂ ਪਹਿਲੇ ਔਰਤ ਆਪਣੇ ਘਰ ਪ੍ਰਤੀ ਆਪਣੇ ਰਿਸ਼ਤਿਆਂ ਪ੍ਰਤੀ ਇਹਦਾ ਤੋਂ ਪ੍ਰਭਾਵਿਤ ਹੁੰਦੀ ਹੈ ਇਸੇ ਤਰ੍ਹਾਂ ਫਿਰੋਜ਼ਪੁਰ ਪੁਲਿਸ ਵੱਲੋਂ ਨਵੀਕਲੀ ਪੈਲ ਅਤੇ ਪੰਜਾਬ ਲੈਵਲ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਸ਼ਾ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਵਿਲੇਜ ਲੈਵਲ ਡਿਫੈਂਸ ਕਮੇਟੀਆਂ ਬਣਾਈਆਂ ਉਹ ਇੱਕ oprala ਔਰ ਅਸੀਂ ਇਸ oprala ਦੇ ਨਾਲ ਇਸ ਯਕੀਨ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕ੍ਰਾਈਮ ਨੂੰ ਔਰ ਨਸ਼ੇ ਨੂੰ ਜੜ ਤੋਂ ਖਤਮ ਕਰ ਸਕਾਂ ਸ਼ਹਿਰਾਂ ਦੇ ਵਿੱਚ ਵੀ ਸਰ ਬਣਾਈਆਂ ਜਾਂਦੀਆਂ ਨੇ ਸ਼ਹਿਰਾਂ ਵਿੱਚ ਆਲਰੇਡੀ ਕਮੇਟੀਆਂ ਹੈਗੀਆਂ ਸਾਡੀਆਂ ਠੀਕ ਹੈ ਨਾ ਉਸ ਦੇ ਲੈਵਲ ਦੇ ਚੱਲਦੇ ਹੀ ਉਹਨੂੰ ਅੱਗੇ ਹੋਰ ਅਸੀਂ ਉਹਨਾਂ ਦੇ ਨਾਲ ਤਾਲਮੇਲ ਵਧਾਵਾਂਗੇ ਡੈਫੀਨਿਟਲੀ ਜਿਹੜੀਆਂ ਇਹ ਕਮੇਟੀਆਂ ਹੈਗੀਆਂ ਇਹਨਾਂ ਨੂੰ ਆਪਣੇ ਨੰਬਰ ਦਿੱਤੇ ਜਾਣਗੇ ਉਸ ਤੋਂ ਇਲਾਵਾ ਇੱਕ ਨੰਬਰ ਹੋਰ ਜਿਹੜਾ ਹੈਗਾ ਉਹ ਦੇ ਰਹੇ ਹਾਂ ਕਿਸੇ ਨੇ ਆਪਣੀ ਸੂਚਨਾ ਦੇਣੀ ਹੈ ਉਹਨੂੰ ਗੁਪਤ ਰੱਖਣਾ ਹੈ ਤਾਂ ਉਹ ਗੁਪਤ ਰੱਖਿਆ ਜਾਏਗਾ ਇਹ ਨਹੀਂ ਕਿ ਜਿਹੜੇ ਸੂਚਨਾ ਦੇਣ ਵਾਲੇ ਨੂੰ ਅਸੀਂ ਅੱਗੇ ਕਰਾਂਗੇ ਸਭ ਤੋਂ ਅੱਗੇ ਪੁਲਿਸ ਹੋਏਗੀ ਪੁਲਿਸ ਇਸ ਜੜ ਨੂੰ ਖਤਮ ਕਰੇਗੀ ਸੂਚਨਾ ਨੂੰ ਗੁਪਤ ਰੱਖਿਆ ਜਾਊਗਾ ਔਰ ਨੰਬਰਾਂ ਦਾ ਵੀ ਆਪਸ ਦੇ ਵਿੱਚ ਐਕਸਚੇਂਜ ਕੀਤੇ ਜਾਣਗੇ